ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਰਾਤ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ ਜੀ, ਜਿਹੜਾ ਸਿਸਟਮ ਇਸ ਵੇਲੇ ਚੱਲ ਰਿਹਾ ਪੰਜਾਬ ਦੇ ਵਿੱਚ ਮੀਂਹ ਦਰਜ ਕਰਵਾ ਰਿਹਾ ਤੇ ਸਿਸਟਮ ਦੀ ਕੀ ਅਪਡੇਟ ਹੈ ਤੁਹਾਨੂੰ ਦੱਸਦੇ ਹਾਂ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਰਾਤ ਦੇ ਲਗਭਗ ਅੱਠ ਵਜਣ ਜਾ ਰਹੇ ਆ। ਪੰਜਾਬ ਦੇ ਵਿੱਚੋਂ ਕਹਿ ਲਈਏ ਕਿ ਮਾਝਾ ਖੇਤਰ ਔਰ ਪੱਛਮੀ ਮਾਲਵਾ, ਇਹਨਾਂ ਖੇਤਰਾਂ ਦੇ ਵਿੱਚੋਂ ਸਿਸਟਮ ਲਗਭਗ ਸਮਾਪਤ ਹੈ। ਤੋ ਇਹ ਸਿਸਟਮ ਹੁਣ ਲਗਭਗ ਪੂਰਬੀ ਮਾਲਵੇ ਤੋਂ ਹੁੰਦਾ ਹੋਇਆ ਹਰਿਆਣੇ ਦੇ ਵਿੱਚ ਐਂਟਰ ਕਰ ਰਿਹਾ ਤੇ ਇਸ ਵੇਲੇ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ ਇਹਨਾਂ ਦੇ ਉੱਪਰ ਦੀ ਇਹ ਸਿਸਟਮ ਲੰਘ ਰਿਹਾ। ਜਿਹੜੇ ਬਰਸਾਤਾਂ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋ ਰਹੀਆਂ ਨੇ ਤੇ ਕੁਝ ਖੇਤਰਾਂ ਦੇ ਵਿੱਚ ਤਗੜੀ ਗੜੇਮਾਰ ਵੀ ਇਸ ਸਿਸਟਮ ਨੇ ਲਵਾਈ ਆ ਤੇ ਕਿੱਥੇ ਕਿੱਥੇ ਗੜੇਮਾਰੀ ਹੋਈ ਆ ਇਹ ਰਿਪੋਰਟ ਤੁਹਾਨੂੰ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਜੇਕਰ ਹਰਿਆਣੇ ਦੀ ਗੱਲ ਕਰੀਏ, ਮਾਲਵੇ ਦੇ ਜਿਹੜੇ ਪੂਰਬੀ ਖੇਤਰ ਹੈ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਦੇ ਉੱਪਰ ਦੀ ਜਿਹੜੇ ਹੁਣ ਅਗਲੇ ਜ਼ਿਲ੍ਹੇ ਆਉਂਦੇ ਆ ਹਰਿਆਣੇ ਦੇ, ਖਾਸ ਕਰ ਕਰਨਾਲ, ਪਾਣੀਪਤ, ਅੰਬਾਲਾ, ਯਮੁਨਾ ਨਗਰ, ਸਹਾਰਨਪੁਰ, ਜੀਂਦ, ਰੋਹਤਕ, ਭਿਵਾਨੀ, ਸੋਨੀਪਤ, ਪਾਣੀਪਤ, ਕੈਥਲ ਜ਼ਿਲ੍ਹਾ ਔਰ ਹਿਸਾਰ ਜ਼ਿਲ੍ਹਾ, ਹਿਸਾਰ ਦੇ ਲਗਭਗ ਪੂਰਬੀ ਖੇਤਰਾਂ ਦੇ ਵਿੱਚ ਤੱਕ ਔਰ ਜਿਹੜੇ ਪੂਰਬੀ ਹਰਿਆਣਾ ਦੇ ਖੇਤਰ ਹੈ ਇਹਨਾਂ ਖੇਤਰਾਂ ਤੱਕ ਮੀਂਹ ਪਹੁੰਚ ਰਹੇ ਨੇ ਔਰ ਤਗੜੀ ਗੜੇਮਾਰ ਵੀ ਕੁਝ ਖੇਤਰਾਂ ਦੇ ਵਿੱਚ ਹੋ ਸਕਦੀ ਹੈ। ਇਸ ਤਰ੍ਹਾਂ ਜੀ ਯੂਪੀ ਦੇ ਪੱਛਮੀ ਖੇਤਰ ਖਾਸ ਕਰ ਬੁਲੰਦਸ਼ਹਿਰ, ਮੁਜ਼ੱਫਰਨਗਰ, ਮੁਰਾਦਾਬਾਦ, ਬਰੇਲੀ, ਦੂਜੇ ਪਾਸੇ ਪੂਰਬੀ ਖੇਤਰ ਹੈ ਜਿਹੜੇ ਯੂਪੀ ਦੇ, ਉੱਥੇ ਤੱਕ ਇਹ ਸਿਸਟਮ ਪਹੁੰਚ ਕਰੇਗਾ ਅਤੇ ਹਲਕੇ ਤੋਂ ਲੈ ਕੇ ਦਰਮਿਆਨੀ ਝੱਟਾਂ ਮੀਂਹਾਂ ਦੀਆਂ ਲਵਾਏਗਾ ਅਤੇ ਤਗੜੀ ਗੜੇਮਾਰੀ ਵੀ ਇਹਨਾਂ ਖੇਤਰਾਂ ਦੇ ਵਿੱਚ ਹੋ ਸਕਦੀ ਹੈ। ਸੋ ਪੰਜਾਬ ਦੇ ਵਿੱਚੋਂ ਜੀ ਕਹਿ ਸਕਦੇ ਹਾਂ ਸਿਸਟਮ ਦਾ ਆਖਰੀ ਦੌਰ ਹੈ ਅਤੇ ਲਗਭਗ ਇਹ ਸਿਸਟਮ ਹੁਣ ਸਮਾਪਤ ਹੈ। ਅੱਜ ਰਾਤ ਦੇ ਲਗਭਗ ਦੋ ਤਿੰਨ ਵਜੇ ਤੋਂ ਬਾਅਦ ਸਮਾਪਤੀ ਇਹਦੀ ਪੰਜਾਬ ਦੇ ਵਿੱਚ ਹੋ ਜਾਣੀ ਹੈ। ਪਹਾੜਾਂ ਦੇ ਵਿੱਚ ਸਿਸਟਮ ਸਰਗਰਮ ਰਹੇਗਾ ਅਗਲੇ ਚੌਵੀ ਛੱਤੀ ਘੰਟਿਆਂ ਤੱਕ ਅਤੇ ਉੱਤਰਾਖੰਡ, ਹਿਮਾਚਲ ਦੇ ਉੱਪਰਲੇ ਖੇਤਰਾਂ ਦੇ ਵਿੱਚ ਇਹ ਸਿਸਟਮ ਨੇ ਬਰਫ਼ਬਾਰੀ ਦਾ ਇੱਕ ਦੌਰ ਲਵਾਉਣਾ। ਅਤੇ ਅਲਰਟ ਜਿਹੜੇ ਆ ਹੁਣ ਹਰਿਆਣੇ ਵਾਲੇ ਪੱਖ ਤੋਂ ਹੈ, ਹਰਿਆਣੇ ਜਿਹੜੇ ਪੂਰਬੀ ਖੇਤਰ ਹੈ ਅਤੇ ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ ਇਹ ਸਿਸਟਮ ਪਹੁੰਚ ਰਿਹਾ ਅਗਲੇ ਦੋ ਤਿੰਨ ਘੰਟਿਆਂ ਤੱਕ ਅਤੇ ਇਹਨਾਂ ਖੇਤਰਾਂ ਦੇ ਵਿੱਚ ਤਗੜੇ ਮੀਂਹ ਪਲੱਸ ਗੜੇਮਾਰੀ ਹੁਣ ਹੋਣ ਦੇ ਆਸਾਰ ਨੇ। ਅਤੇ ਲੁਧਿਆਣਾ ਦੇ ਵਿੱਚੋਂ ਵੀ ਲਗਭਗ ਇਹ ਸਿਸਟਮ ਅੱਗੇ ਲੰਘ ਚੁੱਕਾ ਹੈ। ਲੁਧਿਆਣਾ ਤੋਂ ਅੱਗੇ ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਰੋਪੜ, ਮੋਹਾਲੀ ਇਹਨਾਂ ਦੇ ਇਹਨਾਂ ਜ਼ਿਲ੍ਹਿਆਂ ਦੇ ਉੱਪਰ ਦੀ ਇਹ ਸਿਸਟਮ ਇਸ ਵੇਲੇ ਲੰਘ ਰਿਹਾ ਜੀ। ਸੋ ਅੱਜ ਰਾਤ ਲਗਭਗ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦਰਜ ਨਹੀਂ ਹੋਣੇ। ਜਿੱਥੇ ਜਿੱਥੇ ਛਰਾਟੇ ਇਸ ਵੇਲੇ ਲੱਗ ਰਹੇ ਆ ਉੱਥੇ ਵੀ ਹੁਣ ਸਮਾਪਤੀ ਹੈ ਅਤੇ ਹੁਣ ਹਰਿਆਣਾ ਅਤੇ ਯੂਪੀ ਪੱਛਮੀ ਦਾ ਨੰਬਰ ਲੱਗਣ ਜਾ ਜਾ ਰਿਹਾ ਅਤੇ ਅਗਲੇ ਤਿੰਨ ਚਾਰ ਘੰਟਿਆਂ ਤੱਕ ਮੀਂਹ ਇੱਥੇ ਪਹੁੰਚ ਰਿਹਾ। ਇਜਾਜ਼ਤ ਦਿਓ ਜੀ, ਧੰਨਵਾਦ। ਜਿੱਥੇ ਜਿੱਥੇ ਮੀਂਹ ਲੱਗਣ ਨੇ, ਗੜੇਮਾਰ ਹੋਈ ਹੈ, ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਸ਼ੁਕਰੀਆ।